ਦੁਪਹਿਰੇ ਸੁੱਤੇ ਪਏ ਟੱਬਰ ਨਾਲ ਵਾਪਰ ਜਾਣਾ ਸੀ ਭਾਣਾ, ਬਾਲ-ਬਾਲ ਬਚੀ ਜਾਨ। ਅਕਸਰ ਹੀ ਗਰਮੀਆਂ ਵਿੱਚ ਸੱਪ ਠੰਡੀਆਂ ਥਾਵਾਂ ਵੱਲ ਜ਼ਿਆਦਾ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਸੱਪ ਦਿਖਾਈ ਦੇ ਰਹੇ ਨੇ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਆਪਣੇ ਦੋ ਬੱਚਿਆਂ ਨਾਲ ਦੁਪਹਿਰੇ ਸੁੱਤੀ ਪਈ ਸੀ ਤਾਂ ਬਾਹਰੋਂ ਦੋ ਸੱਪ ਕਮਰੇ ਦੇ ਅੰਦਰ ਆ ਜਾਂਦੇ ਨੇ ਅਤੇ ਅੰਦਰ ਆ ਕੇ ਆਪਸ ਵਿੱਚ ਲਪੇਟਾ ਪਾ ਲੈਂਦੇ ਨੇ। ਪਰ ਜਦੋਂ ਇਹ ਔਰਤ ਪਾਣੀ ਪੀਣ ਲਈ ਉੱਠਦੀ ਹੈ ਅਤੇ ਬੈੱਡਾਂ ਦੇ ਕੋਲ ਦੇਖਦੀ ਹੈ ਤਾਂ ਉਸ ਨੂੰ ਦੋ ਸੱਪ ਦਿਖਾਈ ਦਿੰਦੇ ਨੇ ਜੋ ਕਿ ਲਪੇਟਾ ਪਾਈ ਬੈਠੇ ਹੁੰਦੇ ਨੇ। ਔਰਤ ਸੱਪਾਂ ਨੂੰ ਦੇਖ ਕੇ ਇੰਨਾ ਡਰ ਜਾਂਦੀ ਹੈ ਕਿ ਬੱਚਿਆਂ ਨੂੰ ਉਠਾਉਣ ਦੀ ਥਾਂ ਤੇ ਬੈੱਡਾਂ ਤੇ ਬੈਠ ਕੇ ਹੀ ਚੀਕਾਂ ਮਾਰਨ ਲੱਗ ਜਾਂਦੀ ਏ। ਔਰਤ ਦੀਆਂ ਚੀਕਾਂ ਸੁਣ ਗੁਆਂਢੀ ਭੱਜ ਕੇ ਆਉਂਦੇ ਨੇ ਅਤੇ ਜਦੋਂ ਸੱਪ ਦੇਖਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ। ਗੁਆਂਢੀ ਜਲਦੀ-ਜਲਦੀ ਬੱਚਿਆਂ ਅਤੇ ਔਰਤ ਨੂੰ ਕਮਰੇ ਵਿੱਚੋਂ ਬਾਹਰ ਕੱਢਦੇ ਨੇ ਅਤੇ ਕਮਰੇ ਨੂੰ ਕੁੰਡਾ ਲਾ ਦਿੰਦੇ ਨੇ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਜਾਂਦਾ ਏ। ਸੱਪ ਫੜਨ ਵਾਲਾ ਪਹਿਲਾਂ ਇਹਨਾਂ ਦੀ ਵੀਡੀਓ ਬਣਾਉਂਦਾ ਹੈ ਅਤੇ ਬਾਅਦ ਵਿੱਚ ਇਹਨਾਂ ਨੂੰ ਫੜ ਕੇ ਲੈ ਜਾਂਦਾ ਏ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਸੱਪ ਬੈੱਡਾਂ ਉੱਪਰ ਨਹੀਂ ਚੜ੍ਹੇ, ਨਹੀਂ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਤੁਸੀਂ ਵੀ ਗਰਮੀਆਂ ਵਿੱਚ ਹਮੇਸ਼ਾ ਜ਼ਰੂਰ ਧਿਆਨ ਰੱਖੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।